ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਟੌਪ ਦੀ ਵੱਛੀ ਆ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ ਭਰਾ ਸਕਰੀਨ ਤੇ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਜੀ।
ਹਾਂਜੀ।
ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ।
ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ ਦੋਨੇ ਕੇ ਜੀ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ ਜੀ 9781935553 ਜੀ।
ਠੀਕ ਹੈ ਜੀ। ਹਾਂਜੀ, ਆਪਣੀ ਵੱਛੀ ਦੀ ਜਾਣਕਾਰੀ ਦਿਓ, ਕਿੰਨੇ ਟਾਈਮ ਦੀ ਹੋ ਗਈ?
ਇਹ ਬਾਈ ਹੈਗੀ 15 ਮਹੀਨੇ ਵੱਛੀ ਆ ਤੇ ਤਾਰਾਂ ਦੇਈ ਜਾਂਦੀ ਆ ਜੀ ਅੱਜ।
ਹਾਂਜੀ।
ਹਾਂ, ਹੀਟ ਦੇ ਵਿੱਚ ਆ ਵੱਛੀ।
ਠੀਕ ਹੈ ਜੀ।
ਤੇ ਜਾਤ ਕੁਆਲਿਟੀ ਤੁਹਾਡੇ ਸਾਹਮਣੇ ਪੂਰੀ ਫੁੱਲ ਬਰੀਡ ਵਾਲੀ ਸੰਭੀ ਪਲੀ ਵੱਛੀ ਆ ਪੂਰੀ।
ਠੀਕ ਹੈ ਜੀ।
ਹਾਂ, ਕੱਦ ਕੁੱਦ ਪੂਰਾ ਫੁੱਲ ਆ ਵੱਛੀ ਦਾ।
ਠੀਕ ਹੈ। ਰੇਟ ਰੂਟ ਭਰਾ ਦਾ?
ਰੇਟ ਫੋਨ ਤੇ ਹੀ ਕਰ ਲਾਂਗੇ ਜੀ ਆਪਾਂ, ਰੇਟ ਜਾਇਜ਼ ਹੀ ਹੋਊਗਾ।
ਰੇਟ ਫੋਨ ਰੇਟ ਜਾਇਜ਼ ਹੋਊਗਾ।
ਹਾਂਜੀ ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਹੋ, ਝੋਲੀ ਝਾਲੀ ਕਰਮਾਂ ਵਾਲੀ।
ਝੋਲੀ ਝੋਲੀ ਪੂਰੀ ਵਧੀਆ ਹੈਗਾ, ਨਿਖੜਵੇਂ ਥਣ ਆ ਪੂਰੇ ਗੈਪ ਤੇ।
ਠੀਕ ਹੈ ਜੀ, ਠੀਕ ਹੈ।
ਹਾਂ, ਬਾਕੀ ਕੱਦ ਕੁੱਦ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਪੂਰਾ ਫੁੱਲ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲੋ ਭਰਾ ਬਾਈ ਜੀ।
ਛੋਟਾ ਕੰਨ ਆ।
ਠੀਕ ਹੈ ਜੀ। ਲੋ ਜੀ ਫੇਸ ਕੁਆਲਿਟੀ, ਲੋ ਜੀ ਥਣ ਚਾਰ ਆ ਨਿਖੜਵੇਂ, ਬਾਕੀ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਆਪਾਂ। ਤੇ ਲੋ ਜੀ
ਝੋਲੀ ਬਹੁਤ ਚੰਗੀ ਆ ਬਈ, ਗੱਭਣਾਂ ਵਾਲੀ ਝੋਲੀ ਆ ਹੋਣੀ ਮਾਂ ਇਹਦੀ।
ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਦੇ ਕਾਬਲ ਆ ਨਾਲੇ ਤਾਰਾਂ।
ਹਾਂਜੀ ਹਾਂਜੀ ਹਾਂਜੀ, ਬਾ ਤਾਰਾਂ ਦੇਈ ਜਾਂਦੀ ਆ ਵੀਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ।
ਲਓ ਜੀ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਘੋਲੀਆ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ, ਠੀਕ ਹੈ ਨਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.